ਪਰ ਕਈ ਵਾਰੀ ਇੱਕ ਛੋਟਾ ਫੈਸਲਾ ਸਭ ਕੁਝ ਖ਼ਤਮ ਕਰ ਦਿੰਦਾ ਹੈ। ਇੱਕ ਪਿੰਡ ਵਿੱਚ ਅਮਰ ਦਾ ਪਰਿਵਾਰ ਵੱਸਦਾ ਸੀ। ਉਹਨਾਂ ਕੋਲ ਇੱਕ ਛੋਟਾ ਪਰ ਪਿਆਰਾ ਘਰ ਸੀ। ਹਾਸਾ, ਰੋਟੀ ਤੇ ਮਿਲਣ ਵਾਲੀ ਮਹਿਮਾਨ-ਨਵਾਜ਼ੀ। ਫਿਰ ਇੱਕ ਨਵੀਂ ਦੂਰੀ ਆਈ। ਪੈਸੇ ਦੀ ਲੋੜ, ਹਠ ਤੇ ਦਿਲ ਦੇ ਫੈਸਲੇ। ਸਹੁਰਾ ਦੇ ਰਿਸ਼ਤੇਦਾਰਾਂ ਨੇ ਛੋਟੀ-ਛੋਟੀ ਗੱਲਾਂ ਨੂੰ ਵੀ ਵੱਡਾ ਕਰ ਦਿੱਤਾ। ਨਾਰੀ-ਨਾਰੀ ਗੱਲਾਂ ਵੇਚ ਕੇ ਝੂਠੇ ਦਾਅਵੇ ਕੀਤੇ ਗਏ ਕਿ ਅਮਰ ਨੇ ਪਰਿਵਾਰ ਨੂੰ ਧੋਖਾ ਦਿੱਤਾ ਹੈ। ਬਜ਼ੁਰਗਾਂ ਨੇ ਸੁਣ ਕੇ ਬਿਨਾਂ ਪੁੱਛੇ ਕਈ ਵਾਰੀ ਫੈਸਲੇ ਕਰ ਲਏ। ਇੱਕ ਦਿਨ ਕਾਗਜ਼ੀ ਹੱਕਾਂ ਦੀ ਗੱਲ ਆਈ, ਘਰ ਦੇ ਕਮਰੇ ਬਦਲੇ, ਰਿਸ਼ਤੇ ਟੁੱਟੇ। ਅਮਰ ਨੇ ਗਲਤ ਫੈਸਲਿਆਂ ਨੂੰ ਸਹਿਣ ਨਹੀਂ ਦਿੱਤਾ। ਉਹ ਚੁੱਪ ਨਹੀਂ ਰਿਹਾ, ਪਰ ਘਰ ਦੀ ਸੁੱਖ-ਸ਼ਾਂਤੀ ਖ਼ਤਮ ਹੋ ਚੁੱਕੀ ਸੀ। ਅੱਜ ਉਹ ਘਰ ਇੱਕ ਨਹੀਂ ਰਿਹਾ, ਨਾ ਹਾਸੇ, ਨਾ ਟੇਬਲ ਤੇ ਨਾ ਭਰਪੂਰ ਰੋਟੀ। ਸਭ ਤੋਂ ਵੱਡੀ ਤਕਲੀਫ਼ ਇਹ ਸੀ, ਘਰ ਨੂੰ ਤੋੜਨ ਵਾਲਾ ਉਹੀ ਸੀ ਜਿਸ ਨੇ ਰਿਸ਼ਤਾ ਕਿਹਾ ਸੀ। ਘਰ ਦੀਵਾਰਾਂ ਨਾਲ ਨਹੀਂ, ਇੱਜ਼ਤ ਤੇ ਭਰੋਸੇ ਨਾਲ ਬਣਦਾ ਹੈ। ਜੇ ਇਹਨਾਂ ਨੂੰ ਧੋਖਾ ਮਿਲੇ ਤਾਂ ਘਰ ਵੀ ਟੁੱਟ ਜਾਂਦਾ ਹੈ।